ਦੇ ਚੱਲਦਿਆਂ ਮੰਡੀ ਚੋਂ ਸਬਜ਼ੀ ਖਰੀਦਣਾ ਗਰੀਬ ਬੰਦੇ ਦੀ ਪਹੁੰਚ ਤੋਂ ਬਾਹਰ ਹੁੰਦਾ ਜਾ ਰਿਹਾ ਹੈ। ਪਿਆਜ਼ ਪਹਿਲਾਂ ਚਾਲੀ ਰੁਪਏ ਕਿਲੋ ਸੀ, ਹੁਣ ਸੱਠ ਰੁਪਏ ਕਿਲੋ ਹੋ ਗਿਆ। ਅਦਰਕ ਇੱਕ ਸੌ ਵੀਹ ਤੋਂ ਇੱਕ ਸੌ ਸੱਠ ਹੋ ਗਿਆ। ਮਟਰ ਇੱਕ ਸੌ ਵੀਹ ਤੋਂ ਦੋ ਸੌ ਚਾਲੀ ਰੁਪਏ ਹੋ ਗਏ। ਟਮਾਟਰ ਚਾਲੀ ਰੁਪਏ ਤੋਂ ਸੱਠ ਰੁਪਏ ਕਿਲੋ ਹੋ ਗਿਆ। ਕਰੇਲੇ ਚਾਲੀ ਤੋਂ ਪੰਜਾਹ ਰੁਪਏ ਕਿਲੋ ਵਿਕ ਰਹੇ ਨੇ। ਸ਼ਿਮਲਾ ਮਿਰਚ ਪਹਿਲਾਂ ਸੱਠ ਰੁਪਏ ਸੀ, ਹੁਣ ਇੱਕ ਸੌ ਵੀਹ ਰੁਪਏ ਕਿਲੋ ਹੈ। ਨਿੰਬੂ ਸੌ ਤੋਂ ਇੱਕ ਸੌ ਸੱਠ ਹੋ ਗਿਆ। ਗੋਭੀ ਸੱਠ ਰੁਪਏ ਸੀ, ਅੱਸੀ ਰੁਪਏ ਕਿਲੋ ਹੋ ਗਈ ਹੈ। ਬੈਂਗਣ ਤੀਹ ਤੋਂ ਚਾਲੀ ਰੁਪਏ ਹੋ ਗਿਆ। ਖੀਰਾ ਚਾਲੀ ਤੋਂ ਪੈਂਹਠ ਰੁਪਏ ਹੋ ਗਿਆ। ਲਸਣ ਦੋ ਸੌ ਤੋਂ ਚਾਰ ਸੌ ਰੁਪਏ ਹੋ ਗਈ। ਅਰਬੀ ਚਾਲੀ ਤੋਂ ਸੱਠ ਰੁਪਏ ਕਿਲੋ ਤੇ ਜਾ ਪਹੁੰਚੀ ਹੈ।
ਦੀ ਸਬਜ਼ੀ ਮੰਡੀ 'ਚ ਖੜੇ ਹਾਂ ਔਰ ਤੁਹਾਨੂੰ ਤਸਵੀਰਾਂ 'ਚ ਦਿਖਾਉਂਦੇ ਹਾਂ ਕਿ ਸਬਜ਼ੀ ਮੰਡੀ ਦੇ ਵਿੱਚ ਹਰ ਤਰ੍ਹਾਂ ਦੀ ਸਬਜ਼ੀ ਹੈ, ਪਰ ਇਹਨਾਂ ਦੇ ਰੇਟ ਕਿਉਂ ਵੱਧ ਗਏ ਨੇ, ਇਹਨਾਂ ਕੋਲੋਂ ਸਮਝਦੇ ਹਾਂ, ਕਿਉਂਕਿ ਅਹ, ਬੜੇ ਲੰਬੇ ਸਮੇਂ ਤੋਂ ਤੁਸੀਂ ਸਬਜ਼ੀ ਦਾ ਇਹ ਕੰਮ ਕਰ ਰਹੇ ਹੋ, ਤਾਂ ਇਹ ਜਿਹੜੇ ਸਬਜ਼ੀ ਦੇ ਰੇਟ ਨੇ ਕਿਉਂ ਇੱਕਦਮ ਫਿਰ ਵੱਧ ਗਏ ਨੇ? ਔਰ ਸਭ ਤੋਂ ਪਹਿਲਾਂ ਸਾਨੂੰ ਦੱਸੋ ਵੀ ਕਿਹੜੀ ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਰੇਟ ਜ਼ਿਆਦਾ ਵਧੇ ਨੇ, ਪਹਿਲਾਂ ਕਿਸ ਭਾਅ ਸੀ ਤੇ ਹੁਣ ਕਿਸ ਭਾਅ ਹੋ ਗਈਆਂ ਨੇ?
ਉਹ ਇੱਕ ਹਫ਼ਤਾ ਪਹਿਲੇ ਟਮਾਟਰ ਸੀਗਾ ਚਾਲੀ ਰੁਪਏ ਕਿਲੋ, ਹੁਣ ਹੋ ਗਿਆ ਸੱਠ ਰੁਪਏ ਕਿਲੋ, ਸੱਤਰ ਰੁਪਏ ਕਿਲੋ। ਔਰ ਗੋਭੀ ਸੀਗਾ ਚਾਲੀ ਪੰਜਾਹ ਰੁਪਏ ਕਿਲੋ, ਹੁਣ ਅੱਸੀ ਸੌ ਰੁਪਏ ਕਿਲੋ ਹੋ ਗਿਆ ਗੋਭੀ।
ਉਸ ਤੋਂ ਇਲਾਵਾ ਹੋਰ ਕਿਹੜੀਆਂ ਸਬਜ਼ੀਆਂ ਵਧੀਆਂ ਨੇ?
वही भिंडी, करेला, ये सब। शिमले वही ਚਾਲੀ ਰੁਪਏ ਕਿਲੋ ਸੀਗਾ, ਸੱਠ ਰੁਪਏ ਕਿਲੋ ਹੋ ਗਿਆ।
ਕਿੰਨਾ ਕਿੰਨਾ ਭਾਅ ਰੇਟ? ਹੂੰ
ਜੋ ਖੀਰਾ ਤੀਹ ਰੁਪਏ ਕਿਲੋ, ਵੀਹ ਰੁਪਏ ਕਿਲੋ ਸੀਗਾ, ਉਹ ਚਾਲੀ ਰੁਪਏ ਕਿਲੋ ਹੋ ਗਿਆ।
ਸਬਜ਼ੀ ਫਿਰ ਉਸੇ ਕੁਆਂਟੀਟੀ 'ਚ ਲੋਕ ਲੈ ਰਹੇ ਨੇ ਕਿ ਘੱਟ ਵੱਧ ਲੈ ਰਹੇ ਨੇ?
ਬਹੁਤ ਘੱਟ ਲੈਂਦੇ ਆ, ਦੋ ਪਰਸੈਂਟ ਵੀ ਨਹੀਂ ਲੈਂਦੇ ਆ। ਮਹਿੰਗਾਈ ਇੰਨੀ ਹੋ ਗਿਆ ਕਿ ਮਤ ਪੁੱਛੋ ਭਾਈ।
ਹੂੰ ਪਰ ਤੁਸੀਂ ਮਾਲ ਪੂਰਾ ਲਿਆ ਰਹੇ ਹੋ?
ਉਹ ਥੋੜਾ ਵੀ ਪੂਰਾ ਨਹੀਂ ਹੁੰਦੇ ਆ, ਥੋੜਾ ਥੋੜਾ ਕਰਕੇ ਦਸ ਕਿਲੋ, ਵੀਹ ਕਿਲੋ, ਪੰਜਾਹ ਕਿਲੋ ਕਰਕੇ ਮੰਗਾਉਂਦੇ ਆ।
ਹੂੰ
ਜੋ ਕਰੇਟ ਪੰਜ ਕਿਲੋ, ਪੰਜ ਕਰੇਟ ਮੰਗਾਉਂਦੇ ਸੀਗੇ ਟਮਾਟਰ, ਹੁਣ ਦੋ ਕਰੇਟ ਵੀ ਨਹੀਂ ਲੱਗਦੇ ਆ।
ਸੋ ਇਹ ਇਹ ਇਹਨਾਂ ਨੇ ਦੱਸਿਆ ਹੈ ਕਿ ਜਿਹੜੇ ਸਬਜ਼ੀ ਦੇ ਰੇਟ ਨੇ ਉਹ ਵੱਧ ਗਏ ਨੇ ਔਰ ਉਹਦੇ ਪਿੱਛੇ ਕਾਰਨ ਜਿੱਥੇ ਕਿਤੇ ਨਾ ਹਿਮਾਚਲ 'ਚ ਜਿਹੜੀ ਬਾਰਿਸ਼ ਹੋ ਰਹੀ ਹੈ ਉਹਨੂੰ ਮੰਨਿਆ ਜਾ ਰਿਹਾ। ਕੁਝ ਲੋਕ ਵੀ ਸਬਜ਼ੀ ਲੈਣ ਆਏ ਨੇ, ਇਹਨਾਂ ਕੋਲੋਂ ਵੀ ਦੇ ਅਹ ਤੁਸੀਂ ਸਬਜ਼ੀ ਲੈਣ ਆਏ ਹੋ, ਰੇਟ ਕਾਫੀ ਵੱਧ ਗਏ ਨੇ, ਕਿਸ ਤਰ੍ਹਾਂ ਦੇਖਦੇ ਹੋ?
ਭਾਜੀ, ਹੈ ਹੀ ਆ, ਸਾਰੀਆਂ ਚੀਜ਼ਾਂ ਦਾ ਹੀ ਰੇਟ ਵਧਿਆ ਹੋਇਆ ਹੁਣ ਜੀ। ਹੁਣ ਆਏ ਹਾਂ ਅਸੀਂ ਇੱਥੇ ਸਬਜ਼ੀ ਲੈਣ ਵਾਸਤੇ, ਸਾਰੀਆਂ ਚੀਜ਼ਾਂ ਦਾ ਰੇਟ ਵੱਧ ਗਿਆ ਅੱਗੇ ਨਾਲੋਂ, ਪਹਿਲਾਂ ਨਾਲੋਂ।
ਹੂੰ ਤੇ ਮਤਲਬ ਕਿ ਜੇ ਆਮ ਰੋਜ਼ ਦੀ ਗੱਲ ਕਰੀਏ, ਕਿਹੜੀਆਂ ਉਹ ਸਬਜ਼ੀਆਂ ਨੇ ਜਿਨ੍ਹਾਂ ਰੇਟ ਵਧਣ ਕਰਕੇ ਆਮ ਬੰਦਾ ਪਰੇਸ਼ਾਨ ਹੈ?
ਸ਼ਾਮ ਦੇ ਕੋਈ ਪਿਆਜ਼, ਆਲੂ ਆ, ਟਮਾਟਰ ਵੀ ਹੁਣ ਵੱਧ ਗਏ ਅੱਗੇ ਨਾਲੋਂ ਜੀ। ਤੇ ਹੋਰ ਵੀ ਆ ਜਿਹੜੀਆਂ ਸਬਜ਼ੀਆਂ ਆਪਾਂ ਨਾਰਮਲ ਸਾਰੀਆਂ ਬਣਾਉਂਦੇ ਆ ਸਾਰੀਆਂ। ਖੀਰਾ ਦੇਖੋ ਇਸ ਵਾਰ ਸੱਠ ਰੁਪਏ ਕਿਲੋ ਹੀ ਚੱਲਿਆ।
ਹੂੰ
ਪਿਛਲੇ ਸਾਲ ਹਮੇਸ਼ਾ ਵੀਹ ਰੁਪਏ ਕਿਲੋ ਖੀਰਾ ਲਿਜਾਂਦੇ ਸੀ ਔਰ ਇਸ ਸਾਲ ਇਹ ਸਾਰੀਆਂ ਚੀਜ਼ਾਂ, ਹੁਣ ਪਿਆਜ਼ ਦੇਖੋ ਬਿਲਕੁਲ ਨਹੀਂ ਘਟ ਰਿਹਾ।
ਹੂੰ ਹੂੰ
ਹਾਂਜੀ, ਤੋਂ ਇਹਦਾ ਫਿਰ ਆਪਣੇ ਤੇ ਕਾਫੀ ਫਰਕ ਪੈਂਦਾ ਜੀ।
ਹੂੰ
ਤੇ ਹੁਣ ਵੀ ਮੈਂ ਲੈਣ ਆਇਆ, ਸੱਠ ਰੁਪਏ ਕਿਲੋ ਪਿਆਜ਼ ਆ ਜੀ, ਸੱਤਰ ਰੁਪਏ, ਤੇ ਆਲੂ ਵੀ ਉਹੀ ਰੇਟ ਆ, ਸ਼ਿਮਲਾ ਮਿਰਚ ਆ, ਹਰ ਚੀਜ਼ ਸਾਰੀਆਂ ਮਹਿੰਗੀਆਂ ਚੀਜ਼ਾਂ, ਅਦਰਕ ਹੋ ਗਿਆ।
Thank you ਜੀ। ਉਸ ਤੋਂ ਬਾਅਦ ਕੁਝ ਹੋਰ ਲੋਕ ਮੌਜੂਦ ਨੇ, ਉਹਨਾਂ ਕੋਲ ਜਾਣਦੇ। ਸਬਜ਼ੀ ਲੈਣ ਆਏ ਹੋ ਜੀ, ਰੇਟ ਕਾਫੀ ਵੱਧ ਗਏ ਨੇ, ਕਿਸ ਤਰ੍ਹਾਂ ਦੇਖਦਾ ਆਮ ਬੰਦਾ?
ਹਾਂਜੀ।
ਰੇਟ ਵਧੇ ਨੇ ਬਹੁਤ ਜ਼ਿਆਦਾ ਸਬਜ਼ੀਆਂ ਦੇ।
ਉਹ ਤਾਂ ਹੈ ਹੀ ਹੈ ਜੀ, ਅੰਡਰਸਟੂਡ, ਬਟ ਆਮ ਆਦਮੀ ਵਾਸਤੇ ਤਾਂ ਬਹੁਤ ਘਾਟਾ ਪੈ ਰਿਹਾ, ਨੁਕਸਾਨ ਹੋ ਰਿਹਾ।
ਹੂੰ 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 ਹੂੰ
ਕਿਵੇਂ ਉਹ ਪੂ ਆਪਣਾ ਪੂਰਾ ਕਮਾ ਹੀ ਨਹੀਂ ਸਕਦਾ।
ਹੂੰ ਔਖਾ ਹੋ ਰਿਹਾ ਆਮ ਬੰਦੇ ਲਈ,
ਬਹੁਤ ਬਹੁਤ ਮੁਸ਼ਕਲ ਹੈ, ਬਹੁਤ। ਆਮ ਬੰਦੇ ਲਈ ਨਹੀਂ, ਇੰਪਲਾਈਜ਼ ਲਈ ਵੀ, ਪੈਨਸ਼ਨਰ ਲਈ ਵੀ।
ਕਿਉਂਕਿ ਖਾਣਾ ਤਾਂ ਸਭ ਨੇ।
ਹਾਂ, ਸਾਰਾ ਖਾਣਾ ਸਭ ਨੇ, ਇਸ ਲਈ ਸਾਰਿਆਂ ਲਈ ਇਹ ਮੁਸ਼ਕਲ ਬਣੀ ਪਈ।
ਠੀਕ ਹੈ। ਸੋ ਇਹ ਅ, ਸੀ ਤਸਵੀਰ ਸ ਕਪੂਰਥਲਾ ਸਬਜ਼ੀ ਮੰਡੀ ਦੀ ਔਰ ਉੱਥੋਂ ਦੇ ਲੋਕਾਂ ਦੀ ਰਾਏ ਜਿਹੜੇ ਸਬਜ਼ੀ ਲੈਣ ਪਹੁੰਚੇ ਨੇ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਸਬਜ਼ੀ ਦੇ ਵਧੇ ਰੇਟਾਂ ਦਾ ਅਸਰ ਘਰ ਦੀ ਰਸੋਈ ਤੇ ਪੈਂਦਾ ਹੈ ਔਰ ਕਿਸੇ ਨਾ ਕਿਸੇ ਤਰੀਕੇ ਉਹ ਇਸ ਨੂੰ ਆਪਣਾ ਸੰਤੁਲਨ ਬਿਠਾ ਰਹੇ ਨੇ। ਸਬਜ਼ੀਆਂ ਦੀ ਖਰੀਦੋ ਫਰੋਖਤ ਅੱਗੇ ਨਾਲੋਂ ਘੱਟ ਕੀਤੀ ਜਾ ਰਹੀ ਹੈ।
ਤੁਹਾਨੂੰ ਤਸਵੀਰਾਂ ਸਬਜ਼ੀ ਮੰਡੀ ਦੀਆਂ ਦਿਖਾਉਂਦੇ, ਨਾਲ ਨਾਲ ਅਸੀਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਦੁਕਾਨਦਾਰ ਨਾਲ ਗੱਲ ਕਰਾਂਗੇ ਕਿ ਸਬਜ਼ੀਆਂ ਦੇ ਰੇਟ ਕਿੰਨੇ ਹੋ ਚੁੱਕੇ ਨੇ, ਕਿੰਨੇ ਸਮੇਂ ਦੇ ਵਿੱਚ ਕਿੰਨੀ ਸਮੇਂ ਦੀ ਕਿੰਨੇ ਰੇਟ ਦੀ ਜਿਹੜੀ ਬੜੋਤਰੀ ਹੋਈ ਹੈ, ਤੇ ਉਸੇ ਤਰੀਕੇ ਦੇ ਨਾਲ ਅਸੀਂ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿੰਨਾ ਕੁ ਜ਼ਿਆਦਾ ਜਿਹੜਾ ਹੈਗਾ ਫਰਕ ਪੈ ਰਿਹਾ। ਬਾਈ ਸਬਜ਼ੀਆਂ ਲੈਣ ਆਏ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਆ ਬਾਈ ਤੁਹਾਡਾ ਜੀ?
ਮੇਜਰ ਸਿੰਘ ਹੈ ਜੀ।
ਹਰਾ ਮਟਰ ਕਹਿੰਦੇ ਡੇਢ ਸੌ ਰੁਪਏ ਕਿਲੋ ਹੋ ਗਿਆ।
ਹਾਂ, ਉਹ ਬਹੁਤ ਮਹਿੰਗਾ ਜੀ, ਹੁਣ ਲੈਂਦਾ ਨਹੀਂ ਕੋਈ ਹਾਲ ਜੀ।
ਫਿਰ ਹੁਣ ਕਿਵੇਂ ਕਰਦੇ ਹੋ ਘਰੇ ਰੋ?
ਚਟਨੀ ਸਾਰਿਆਂ ਨਾਲੋਂ ਵਧੀਆ ਜੀ। ਜੇ ਚਟਨੀ ਕੁੱਟਾਂਗੇ ਆਪਣੇ ਲਾਲ ਲਾਲ ਮਿਰਚ ਦੀ, ਹਰੀ ਮਿਰਚ ਦੀ ਸਾਰਿਆਂ ਨਾਲੋਂ ਵਧੀਆ ਜੀ।
ਹਾਂ, ਹਰੀ ਮਿਰਚ ਤੁਸੀਂ ਕਹਿ ਰਹੇ ਹੋ, ਉਹ ਵੀ ਕਹਿੰਦੇ ਪੰਜਾਹ ਹੋਈ ਪਈ ਆ।
ਨਾ ਸਵਾਦ ਆਊ ਖਾਣ 'ਚ। ਹਾਂ, ਮਹਿੰਗੀ ਹੈ ਜੀ, ਹੁਣ ਉਹਦੀ ਮੌਸਮ ਚਲੀ ਗਈ ਜੀ।
ਜਿਹੜੀ ਰੋਜ਼ ਆਪਣੇ ਘਰਾਂ 'ਚ ਸਬਜ਼ੀ ਬਣਦੀ ਸੀ, ਬਣਦੀ ਆ ਹੁਣ?
ਨਾ ਜੀ, ਬਸ ਆਹ ਮੂੰਗੀ ਦੀ ਦਾਲ ਖਾ ਲੈਂਦੇ ਹਾਂ ਜੀ, ਬ ਆਹ ਆਲੂ ਪਕੌੜੇ।
ਅੱਛਾ। ਲਗਾਤਾਰ ਸਬਜ਼ੀਆਂ ਮਹਿੰਗੀਆਂ ਹੁੰਦੀਆਂ ਨੇ, ਕਿਸ ਤਰੀਕੇ ਨਾਲ ਦੇਖਦੇ ਹੋ, ਮਾਹੌਲ ਕਿਵੇਂ ਬਣਦਾ ਜਾ ਰਿਹਾ?
ਇਹ ਤਾਂ ਜੀ ਫਿਰ ਹੌਲੀ ਹੌਲੀ ਸਸਤੇ ਹੋਣਗੇ। ਮੁੱਖ ਤਾਂ ਮੌਸਮ ਖਰਾਬ ਹੈ ਐਤਕੀ, ਮੌਸਮ ਗਰਮ ਹੈ ਜੀ ਐਤਕੀ, ਸਾਰੇ ਸਾਲਾਂ ਨਾਲੋਂ ਮੌਸਮ ਗਰਮ ਹੈ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ। ਤਾਂ ਜ਼ਰੂਰ ਇੱਧਰ ਭਰਾ ਨਾਲ ਗੱਲ ਕਰ ਰਿਹਾ। ਤੁਹਾਡਾ ਕੀ ਨਾਮ ਆ ਵੀਰੇ?
ਬਲਜੀਤ ਸਿੰਘ ਆ ਜੀ ਮੇਰਾ ਨਾਮ।
ਬਲਜੀਤ ਜੀ, ਸਬਜ਼ੀ ਕੰਮ ਕੀ ਕਰਦੇ ਹੋ? ਪਹਿਲਾਂ ਕੰਮ ਦੱਸੋ।
ਸਬਜ਼ੀ ਦੀ ਕੰਮ ਆ ਜੀ ਮੇਰਾ।
ਅੱਛਾ, ਕਿਸ ਤਰੀਕੇ ਨਾਲ ਦੇਖਦੇ ਹੋ ਜਦੋਂ ਲੋਕ ਤੁਹਾਡੇ ਕੋਲ ਸਬਜ਼ੀ ਲੈਣ ਆਉਂਦੇ ਤਾਂ ਮਾਹੌਲ ਕਿਵੇਂ ਬਣਦਾ ਫਿਰ?
ਮਾਹੌਲ ਇਹ ਕ- ਰੇਟ ਦੱਸਣ ਨੂੰ ਬੇਸ਼ਰਮ ਕੀ ਆਉਂਦੇ ਜੀ, ਸੌਦੇ ਇੰਨੇ ਉਹ ਮਹਿੰਗੇ ਨੇ ਜੀ, ਦੱਸਣ ਲੱਗੇ ਰੇਟ ਬਾਜੀ ਆਉਂਦੇ ਆ।
ਹਾਂ
ਸੌ ਰੁਪਏ ਕਿਲੋ ਗੋਭੀ ਕਹਿੰਦੇ ਹੈਗੇ, ਉਹ ਪਚਾਸੀ ਕਿਲੋ ਗੋਭੀ ਵੀ ਲੈਤੀ ਪਰਸੋਂ ਅਸੀਂ ਨੇ, ਡੰਡੇ ਵੱਢ ਕੇ ਨੱਬੇ ਵਾਂਗੂ ਪੈ ਗਈ ਉਹ।
ਹਾਂ, ਠੀਕ ਹੈ। ਹਾਂ,
ਜਾਂ ਸੌ ਰੁਪਏ ਕਿਲੋ ਅਸੀਂ ਕਹੇ ਜੀ, ਗਾਹਕ ਛਾਲ ਮਾਰਦਾ ਗਾ।
ਇੰਨਾ ਰੇਟ ਅਪ ਹੋਇਆ ਪਿਆ।
ਇੰਨਾ ਰੇਟ ਅੱਪ ਹੋਇਆ ਪਿਆ ਜੀ।
ਤਾਂ ਲਗਾਤਾਰ ਰੇਟਾਂ ਦੇ ਕਰਕੇ ਜ਼ਿਆਦਾ ਫਰਕ ਪੈ ਰਿਹਾ। ਜਿਹੜਾ ਮਜ਼ਦੂਰ ਤਿੰਨ ਸੌ ਚਾਰ ਸੌ ਰੁਪਏ ਦਿਹਾੜੀ ਕਮਾ ਰਿਹਾ, ਕਿਤੇ ਨਾ ਕਿਤੇ ਉਹਦੇ ਘਰ ਦੇ ਵਿੱਚ ਹਫ਼ਤਿਆਂ ਬਾਅਦ ਜਿਹੜੀ ਹੈ ਸਬਜ਼ੀ ਬਣਦੀ ਹੈ। ਗੱਲ ਪਿਆਜ਼ ਦੀ ਕਰੀਏ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਅਸੀਂ ਸਬਜ਼ੀ ਨਹੀਂ ਬਣਾਉਂਦੇ, ਚਟਨੀ ਕੁੱਟ ਲਾਂਗੇ, ਤਾਂ ਪਿਆਜ਼ ਵੀ ਇੰਨਾ ਕੁ ਜ਼ਿਆਦਾ ਮਹਿੰਗਾ ਹੋ ਚੁੱਕਿਆ ਕਿ ਚਟਨੀ ਕੁੱਟਣੀ ਵੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਮਹਿੰਗੀ ਪੈ।